ਸਰਕਾਰਾਂ ਬਾਰੇ ਆਪਾਂ ਨੂੰ ਸਾਰਿਆਂ ਨੂੰ ਇਹ ਪਤਾ ਵੀ ਸਰਕਾਰਾਂ ਕੀ ਕਰਦੀਆਂ ਨੇ। ਆਹ ਭਗਵੰਤ ਮਾਨ ਦੀਆਂ ਕਰਤੂਤਾਂ ਔਰ ਨਲਾਇਕੀਆਂ ਦੇ ਕਾਰਨ ਹੀ ਆਪਾਂ ਇੱਥੇ ਬੈਠੇ ਆਂ। ਜਦੋਂ ਉਹਨੇ ਆਪਣੇ ਟੀਵੀ ਦੇ ਉੱਤੇ ਡਿਬੇਟਾਂ ਕਰਦਾ ਹੁੰਦਾ ਸੀ, ਕਹਿੰਦਾ ਕਿਸਾਨ ਤਾਂ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਨੇ। ਅਸੀਂ ਅੱਜ ਵਜ੍ਹਾ ਦੇਖ ਕੇ ਹੀ ਜਗ੍ਹਾ ਤੈਅ ਕਰੀ ਐ। ਜਿਹੜੇ ਕਾਰਪੋਰੇਟ ਘਰਾਣੇ ਨੇ ਇਹਨਾਂ ਦੇ ਕਮਾਈ ਵਾਲੇ ਕਮਾਊ ਪੁੱਤਰ ਨੇ ਇਹ, ਜੋ ਮਾਲ ਨੇ, ਡੀਮਾਰਟ ਨੇ ਵੱਡੇ, ਤਾਂ ਟੋਲ ਪਲਾਜ਼ੇ ਨੇ, ਇਹ ਇਹਨਾਂ ਦੇ ਕਮਾਊ ਪੁੱਤਰ ਨੇ। ਤਾਂ ਹੁਣ ਭਗਵੰਤ ਮਾਨ ਦੀ ਜੋ ਨਲਾਇਕੀਆਂ ਦੇਖੀਆਂ ਜਾ ਰਹੀਆਂ ਨੇ, ਪੰਜਾਬ ਦੇ ਵਿੱਚ ਬਹੁਤ ਅਤਿਆਚਾਰ ਹੋ ਰਿਹਾ ਹੈ, ਮਰਡਰ ਹੋ ਰਹੇ ਨੇ, ਦੁਰਘਟਨਾ ਵਾਪਰ ਰਹੀਆਂ ਨੇ। ਤਾਂ ਜਿਹੜਾ ਕੇਜਰੀਵਾਲ ਹੈ, ਉਹਦੀ ਪੰਜਾਬ ਨੂੰ ਕੀ ਦੇਣ ਹੈ? ਸਾਰੀ ਪੁਲਿਸ ਉੱਥੇ ਪਹੁੰਚਾਤੀ ਪਤੰਦਰ ਨੇ। ਤਾਂ ਪੁਲਿਸ ਉੱਥੇ ਭੇਜੀ ਹੋਈ ਹੈ, ਇੱਥੇ ਪੁਲਿਸ ਆਪਣਾ ਕੰਮ ਨਹੀਂ ਸਹੀ ਤਰੀਕੇ ਨਾਲ ਕਰ ਰਹੀ। ਦਿਨ ਪਰ ਦਿਨ ਹੱਤਿਆ ਹੁੰਦੀਆਂ ਨੇ, ਬਹੁਤ ਗਲਤ ਕੰਮ ਹੋ ਰਹੇ ਨੇ। ਤਾਂ ਪੁਲਿਸ ਦੀ ਕੋਈ ਜਾਣਕਾਰੀ ਕੋਈ ਜ਼ਿਲ੍ਹੇ ਦੀ ਕੱਢ ਕੇ ਦੱਸਣ ਵੀ ਅਸੀਂ ਆਹ ਕੁਛ ਕਰਿਆ। ਤਾਂ ਜਦੋਂ ਉਸਨੇ ਆਪਣਾ ਪਰਾਲੀ ਵਾਲੇ ਮਸਲੇ ਦੇ ਉੱਤੇ ਹੋਇਆ, ਜਦ ਵੀ ਪੁਲਿਸ ਨੂੰ ਸਾਰੀ ਨੂੰ ਪਰਾਲੀ ਵਾਲੇ ਮਸਲੇ 'ਚ ਧੱਕਤਾ, ਪੜ੍ਹੇ ਲਿਖੇ ਬੁੱਧੀਜੀਵੀ ਅਫਸਰ ਸਾਹਿਬਾਨ ਵਧੀਆ ਤੋਂ ਵਧੀਆ ਸਾਰਿਆਂ ਨੂੰ ਡਿਊਟੀਆਂ ਲਾਤੀਆਂ ਵੀ ਪਰਾਲੀ ਦੀ ਅੱਗ ਬੁਝਾਓ। ਤਾਂ ਇਹੋ ਜਿਹਾ ਮੰਤਰੀ, ਪੁਲਿਸ ਦੀਆਂ ਵੀ ਇਹ ਗੱਲਾਂ ਸ਼ਿਕਾਇਤਾਂ ਆਈਆਂ ਵੀ ਇਹੋ ਜਿਹਾ ਨਿਕੰਮਾ ਮੰਤਰੀ ਨਹੀਂ ਬਣਨਾ ਚਾਹੀਦਾ ਗਾ। ਇਹ ਬਾਕੀ ਸਾਬਤ ਕਰਤਿਆ, ਇਹ ਪੂਰਾ ਨਿਕੰਮਾ ਨਖਿੱਧ ਮੰਤਰੀ ਆ। ਤਾਂ ਕਹਿੰਦਾ ਆਪਣਾ ਕੇਜਰੀਵਾਲ ਨੂੰ ਕਹਿੰਦਾ ਉਹਦੀ ਜਾਨ ਨੂੰ ਖਤਰਾ ਹੈ। ਜਿਹੜੇ ਸ਼ੰਭੂ ਤੇ ਖਨੌਰੀ ਬੈਠੇ ਨੇ ਕਿਸਾਨ, ਸਾਡੀ ਜਾਨ ਨੂੰ ਖਤਰਾ ਨਹੀਂ ਹੈਗਾ ਉੱਥੇ ਕਿਸਾਨਾਂ ਦੇ? ਸ਼ੁਭਕਰਨ ਤੇ ਗੋਲੀ ਮਾਰੀ ਗਈ ਆ, ਉਹਦੀ ਜਾਨ ਨੂੰ ਖਤਰਾ ਨਹੀਂ ਸੀ? ਉਹ ਤੂੰ ਕਤਲ ਨਹੀਂ ਕਰਾਇਆ? ਤਾਂ ਉਹਦੇ ਬਾਰੇ ਇਹਨਾਂ ਨੇ ਕੀ ਕੀਤਾ ਸਰਕਾਰ ਹਰਿਆਣੇ ਦੀ ਪ੍ਰਤੀ? ਤਾਂ ਸਾਨੂੰ ਇਹ ਗੱਲ ਸਾਡੇ ਕਿਸਾਨ ਆਗੂਆਂ ਲਵੇ ਗੱਲ ਪੇਸ਼ ਕਰੇ ਵੀ ਉਹਨਾਂ ਬਾਰੇ ਕੀ ਕੀਤਾ ਇਹਨੇ। ਤਾਂ ਨਾ ਕੋਈ ਮੁਆਵਜ਼ੇ ਵਗੈਰਾ, ਜਿਹੜੇ ਸਾਡੇ 750 ਤੋਂ ਵੱਧ ਕਿਸਾਨ ਸ਼ਹੀਦ ਹੋਏ ਨੇ ਉੱਥੇ ਦਿੱਲੀ ਉਸ ਟਾਈਮ, ਤੇ ਜਿਹੜੇ ਹੁਣ ਵੀ ਹੋਏ ਨੇ, ਤਾਂ ਇੱਕ ਦੀ ਵੀ ਰਿਪੋਰਟ ਦੱਸ ਦੇ, ਜਨਤਕ ਕਰੇ ਇਹ ਬੰਦਾ। ਤਾਂ ਕਿ ਇਹ ਆਪਣੀ ਆਵਾਜ਼ ਦੱਬਣਾ ਹੀ ਜਾਣਦੇ ਨੇ ਇਹ ਲੋਕ। ਇਹ ਕਾਰਪੋਰੇਟ ਕਠਪੁਤਲੀਆਂ ਹੁੰਦੀਆਂ ਨੇ, ਜਿਵੇਂ ਪਿੰਡਾਂ ਦੇ ਵਿੱਚ ਵੀ ਭਾਈ ਹੋ ਜਾਂਦਾ ਹੈ, ਇੱਕ ਕਾਰਪੋਰੇਟ ਦਾ ਮਸਲਾ ਹੀ ਹੁੰਦਾ ਪਿੰਡਾਂ 'ਚ ਵੀ। ਕਈ ਵਾਰੀ ਅਗਲਾ ਕਹਿੰਦਾ ਬਾਈ ਇਹ ਫਲਾਣੀ ਪਾਰਟੀ ਦਾ, ਤੁਸੀਂ ਉੱਧਰ ਨਾ ਜਾਇਓ, ਤਾਂ ਉਹੀ ਕੰਮ ਕਾਰਪੋਰੇਟਾਂ ਦਾ ਹੈ। ਤਾਂ ਜਿਹੜੇ ਆਪਾਂ ਨੂੰ ਸਮਝ ਲੈਣਾ ਚਾਹੀਦਾ ਬਾਈ, ਆਪਣਾ ਜਥੇਬੰਦੀਆਂ ਦੇ ਵਿੱਚ ਆਏ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ। ਆਉਣ ਵਾਲੇ ਜਿਹੜੇ ਬੜੇ ਹਮਲੇ ਹੋਣੇ ਨੇ ਆਪਣੇ ਤੇ, ਛੋਟੇ ਹਮਲੇ ਹੀ ਚੱਲ ਰਹੇ ਨੇ ਇਹਨਾਂ ਦੇ, ਜਿਹੜੇ ਆਉਣ ਵਾਲੇ ਨੇ ਵੱਡੇ ਘਾਤਕ ਹਮਲੇ ਨੇ। ਜਿਹੜਾ ਪਾਣੀ ਆ, ਜਿਹੜਾ ਹਿਸਾਰ ਬੈਂਕ ਨਾਲ ਸਮਝੌਤਾ ਹੋ ਚੁੱਕਿਆ ਇਹਦਾ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਪਾਣੀ ਵੀ ਨਹੀਂ ਬਾਈ ਕੱਢ ਸਕਾਂਗੇ ਧਰਤੀ ਦੇ ਵਿੱਚੋਂ ਪੀਣ ਵਾਲਾ। ਆ ਜਿਹੜਾ ਪਾਈਪਾਂ ਰਾਹੀਂ ਪਾਣੀ ਦੇ ਰਿਹਾ ਇਹ, ਨਹਿਰਾਂ ਦੇ ਵਿੱਚੋਂ ਲਾ ਕੇ ਟ੍ਰੀਟ ਪਲਾਂਟ ਲਾ ਰਿਹਾ ਇਹ। ਜਿਵੇਂ ਜੀਓ ਨੇ ਸਿੰਮ ਆਪਾਂ ਨੂੰ ਪਹਿਲਾਂ ਫ੍ਰੀ ਵੰਡੇ ਤੇ ਇਹਨਾਂ ਨੇ ਮਰੀਜ਼ ਬਣਾ ਲਏ, ਐਸੇ ਤਰ੍ਹਾਂ ਇਹਨਾਂ ਨੇ ਪਾਣੀ ਪਹਿਲਾਂ ਫ੍ਰੀ ਦੇਣਾ ਹੈ, ਤਾਂ ਜਦੋਂ ਆਪਾਂ ਨੂੰ ਬੋਰ ਲਾਉਣ ਦੀ ਮਨਜ਼ੂਰੀ ਨਾ ਇਹਨਾਂ ਨੇ ਦੇਣੀ ਆਉਣ ਵਾਲੇ ਸਮਿਆਂ ਦੇ ਵਿੱਚ, ਤਾਂ ਆਪਾਂ ਇਹਨਾਂ ਦੇ ਸੀਮਤ ਹੀ ਰਹਿ ਜਾਵਾਂਗੇ। ਤਾਂ ਜਦੋਂ ਖੇਤੀ ਆ ਜਿਹੜੀ ਉਹ ਸਾਡੀ ਪਾਣੀ ਨਾਲੇ ਸਿੰਚਾਈ ਹੁੰਦੀ ਹੈ ਇਹਦੀ, ਤਾਂ ਜਦੋਂ ਆਪਣੇ ਕੋਲ ਪਾਣੀ ਨਹੀਂ ਰਹੂ ਤਾਂ ਖੇਤੀ ਕਿਵੇਂ ਕਰਾਂਗੇ? ਤਾਂ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਹੀ ਦੇਣੀ ਹੈ, ਤਾਂ ਆਪਣੀ ਮਜਬੂਰੀ ਬਣ ਜਾਣੀ ਆ। ਇੱਕ ਆਪਣੇ ਪੰਜਾਬ ਦੇ ਵਿੱਚ 350 ਕਿੱਲੇ ਦੀ ਇੱਕ ਰਿਪੋਰਟ ਆ ਰਹੀ ਹੈ, ਕਹਿੰਦੇ ਇਹਨਾਂ ਨੇ ਕਿਹਾ ਹੈ, ਕਹਿੰਦਾ ਹੇਠਾਂ ਧਰਤੀ ਦੇ ਪਟਾਸ ਆ, ਉਹ ਪਿੰਡ ਯਾਦ ਨਹੀਂ ਆ ਰਿਹਾ ਜੀ ਹੁਣ। ਕਹਿੰਦੇ ਪਟਾਸ ਕੱਢਣਾ, ਰਿਕਵਾਇਰ ਕਰਨੀ ਆ ਉਹ ਜ਼ਮੀਨ, ਉੱਥੇ ਹੈ ਕੁਛ ਨਹੀਂ। ਇਹਨਾਂ ਨੇ ਇਸੇ ਬਹਾਨੇ ਨਾਲ ਸਾਡੇ ਕਿਸਾਨਾਂ ਨੂੰ ਮਾਰਨਾ ਹੈ। ਤਾਂ ਗੱਲ ਇਹ ਆ, ਇਹ ਸਰਕਾਰਾਂ ਦਾ ਭੁਲੇਖਾ ਹੁੰਦਾ ਹੈ। ਜਿਵੇਂ ਸਾਡੇ ਪਹਿਲਾਂ ਵੀ ਆਗੂ ਵੀ ਦੱਸ ਕੇ ਗਏ ਨੇ ਵੀ ਇਹ ਗੁਰੂਆਂ ਦੀ ਧਰਤੀ ਆ ਤੇ ਇੱਥੇ ਨਾਸ਼ ਕਰਨ ਵਾਲੇ ਦਾ ਆਪ ਹੀ ਨਾਸ਼ ਹੋ ਜਾਂਦਾ ਹੈ। ਉਹ ਅੱਜ ਵੀ ਇਹ ਵੱਡੇ ਭੁਲੇਖੇ ਪਾਲੀ ਬੈਠੇ ਨੇ। ਤਾਂ ਇਹ ਭੁਲੇਖੇ ਜਨਤਾ ਹੈ, ਇਹ ਲੋਕ ਨੇ, ਇਹ ਭੁਲੇਖੇ ਬੜੇ ਬੜੇ ਕੱਢ ਦਿੰਦੇ ਹੁੰਦੇ ਨੇ। ਤਾਂ ਇਹ ਗੱਪੀ ਮੰਤਰੀ ਦੀਆਂ ਗੱਲਾਂ ਨੇ ਜਿਹੜੀਆਂ, ਜਦੋਂ ਆਇਆ ਇਹ ਉੱਥੋਂ ਦਿੱਲੀ ਜਾ ਕੇ ਆਪਣਾ ਡਾਕਟਰ ਬਲਬੀਰ ਬੈਠਿਆ ਰਿਹਾ, ਜਿਹੜਾ ਸਾਡਾ ਸਿਹਤ ਮੰਤਰੀ ਦਾਅਵੇਦਾਰੀਆਂ ਕਰਦਾ ਹੈ, ਉਹ ਸਾਡੇ ਇੱਕ ਦਿਨ ਵੀ ਜਾ ਕੇ ਦੱਸ ਦੇਵੇ ਵੀ ਸ਼ੰਭੂ ਬੈਠਿਆ ਮੈਂ ਜਾਂ ਖਨੌਰੀ ਗਿਆ। ਤਾਂ ਜਦੋਂ ਦਿੱਲੀ ਉਸ ਟਾਈਮ ਬੈਠਾ ਤਾਂ ਇਹ, ਤਾਂ ਬਈ ਇਹ ਭਿੱਜੀ ਵੀ ਬਿੱਲੀ ਵਾਂਗੂ ਬਣਿਆ ਬੈਠਾ ਦਾ, ਜਿਹੜਾ ਅੱਜ ਬਹੁਤ ਹੀ ਉੱਪਰਲੀਆਂ ਗੱਲਾਂ ਕਰਦਾ ਹੈ। ਤਾਂ ਸਿਹਤ ਦੀ ਜ਼ਿੰਮੇਵਾਰੀ ਕੀ ਇਹਦੀ ਬਣਦੀ ਨਹੀਂ? ਤਾਂ ਸਾਡੇ ਪਿੰਡਾਂ ਦੇ ਵਿੱਚ ਕਿੰਨੇ ਕੁ ਆ ਕੇ ਇਹਨੇ ਆਪਣਾ ਮਤਲਬ ਡਿਸਪੈਂਸਰੀਆਂ ਨੇ ਜਿਹੜੀਆਂ, ਕਿੰਨੀਆਂ ਕੁ ਇਹਨੇ ਦਈਆਂ ਨੇ? ਤਾਂ ਸਾਨੂੰ ਇਹ ਦੱਸ ਦੇਵੇ ਵੀ ਕਿੰਨੀਆਂ ਕੁ ਇਹਨਾਂ ਨੇ ਨੌਕਰੀਆਂ ਦਈਆਂ ਨੇ। ਕੋਈ ਨੌਕਰੀ ਨਹੀਂ, ਨੌਕਰੀਆਂ ਦੇ ਤਾਂ ਬਹਾਨੇ ਨਾਲ ਇਹ ਬਾਈ ਡਾਂਗਾਂ ਸੋਟੇ ਹੁੰਦੇ ਨੇ ਲੋਕਾਂ ਨਾਲ। ਤਾਂ ਮੁਲਾਜ਼ਮਾਂ ਦੇ ਨਾਲ ਵੀ ਬਹੁਤ ਜ਼ਿਆਦਾ ਗਲਤ ਵਿਹਾਰ ਕੀਤਾ ਜਾਂਦਾ ਹੈ। ਤਾਂ ਜਿਹੜੀ ਹੁਣ ਇੱਕ ਲਾਈਨਮੈਨਾਂ ਦੀ ਨੌਕਰੀ ਆਈ ਵੀ ਆ, ਉਹਦੇ ਵਿੱਚ 2200 ਦੀ ਮੰਗ ਹੈ ਜਿਹੜੀ ਆਪਣੇ ਪੰਜਾਬ ਦੇ ਵਿੱਚ ਰੱਖਣੇ ਨੇ, ਤਾਂ ਉਹਦੇ ਵਿੱਚੋਂ ਸਿਰਫ 400 ਆਪਣੇ ਪੰਜਾਬ ਦੇ ਨੇ, ਬਾਕੀ ਬਾਹਰਲੀਆਂ ਸਟੇਟਾਂ ਦੇ ਨੇ। ਕਿਉਂ ਸਾਡੇ ਪੰਜਾਬ ਦੇ ਲੋਕ ਇੰਨੇ ਪੜ੍ਹੇ ਲਿਖੇ ਨਹੀਂ? ਸਾਡੇ ਪੰਜਾਬ ਦੇ ਲੋਕ ਤਾਂ ਬਹੁਤ ਬੁੱਧੀਜੀਵੀ ਨੇ ਬਾਈ, ਵਧੀਆ ਤੋਂ ਵਧੀਆ ਬੈਠੇ ਆ, ਪਰ ਕਾਰਨ ਇਹਨਾਂ ਦਾ ਕੀ ਆ, ਮਾਰੂ ਨੀਤੀ ਕੀ ਆ? ਇਹਨਾਂ ਨੇ ਬਾਹਰਲੀਆਂ ਸਟੇਟਾਂ ਵਾਲੇ ਲਿਆਣ ਕੇ ਉਰੇ ਰੱਖ ਦੇਣੇ ਨੇ।
ਉਹਨਾਂ ਨੂੰ ਮਤਲਬ ਕੋਈ ਸ਼ਰਮ ਲਿਹਾਜ਼ ਨਹੀਂ ਹੈਗੀ। ਪੰਜਾਬ ਦਾ ਜਿਹੜਾ ਅਫਸਰ ਬਣੂਗਾ, ਉਹ ਕਿਤੇ ਨਾ ਕਿਤੇ ਆਪਣੇ ਪੰਜਾਬੀਆਂ ਬਾਰੇ ਸੋਚੂਗਾ। ਜਿਹੜਾ ਯੂਪੀ, ਐਮਪੀ, ਮਹਾਰਾਸ਼ਟਰ ਤੋਂ ਲਿਆਣ ਕੇ ਇਹਨਾਂ ਨੇ ਕੋਈ ਗੁਜਰਾਤ ਤੋਂ, ਕੋਈ ਹਿਮਾਚਲ ਤੋਂ ਲਾਤਾ, ਉਹ ਤੁਹਾਡੇ ਬਾਰੇ ਨਹੀਂ ਸੋਚੂਗਾ। ਉਹ ਵੀ ਬਹੁਤ ਬੜਾ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਉਹਦੇ ਵਿੱਚ ਵੀ ਸੋਚਣ ਦੀ ਲੋੜ ਆਪਾਂ ਨੂੰ। ਤਾਂ ਸਰਕਾਰਾਂ ਨੇ ਇਹ ਕਦੇ ਕਿਸੇ ਨੂੰ ਕੁਝ ਨਹੀਂ ਦਿੰਦੀਆਂ, ਹੱਕ ਆਪਾਂ ਨੂੰ ਖੋਹਣੇ ਹੀ ਪੈਣੇ ਨੇ, ਖੋਹ ਕੇ ਹੀ ਰਹਾਂਗੇ ਆਪਾਂ। ਤਾਂ ਜਿਹੜੀ ਅਗਲੀ ਗੱਲ ਆ ਗਈ ਆਪਣਾ, ਜਿਵੇਂ ਆਪਾਂ ਬੈਠੇ ਆ ਪਿਛਲੀ 13 ਤਰੀਕ ਤੋਂ ਪਿਛਲੇ ਸਾਲ ਧਰਨੇ ਲਾਈ, ਤਾਂ ਸਾਲ ਹੋਣ ਵਾਲਾ ਹੋ ਗਿਆ। ਇੱਕ ਸਾਲ ਦੇ ਵਿੱਚ ਕੋਈ ਵੀ ਆਪਾਂ ਇਹ ਨਹੀਂ ਗੱਲ ਕਰਦੇ ਕਿਸੇ ਦੇ ਬਾਰੇ ਵੀ, ਮਤਲਬ ਉਹ ਸੋਚਣ ਵਾਲੀ ਗੱਲ ਆ ਵੀ ਵਿੱਚ ਇਹੋ ਜਿਹੇ ਵੀ ਪਿੰਡ ਬੈਠੇ ਨੇ ਬਾਈ, ਉਹਨਾਂ ਨੇ ਕਦੇ ਮਾਂ ਦੇ ਪੁੱਤਾਂ ਨੇ ਹਾਜ਼ਰੀ ਵੀ ਨਹੀਂ ਲਵਾਈ ਹੋਣੀ, ਇੱਕ ਅੱਧੀ ਵਾਰੀ ਜਾ ਆਏ। ਤਾਂ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ, ਇੱਥੇ ਕਿਤੇ ਆਉਂਦੇ ਜਾਂਦੇ ਦੋ ਵੀਰ ਖੜੇ ਸੀਗੇ, ਤਾਂ ਉਹ ਵੀ ਬਾਈ ਹਾਜ਼ਰੀ ਲਵਾ ਕੇ ਆਇਆ ਕਰਨ। ਤਾਂ ਕਈ ਬਾਈ ਦੀ ਗੱਲ, ਇਹ ਇਕੱਲੇ ਕਿਸਾਨਾਂ ਦੀ ਨਹੀਂ, ਲੜਾਈ ਆਪਣੀ ਸਾਰਿਆਂ ਦੀ ਆ, ਕਿਸਾਨ ਮਜ਼ਦੂਰਾਂ ਦੀ ਵੀ ਆ। ਤਾਂ ਜੇ ਕਿਸਾਨ ਰਹੂਗਾ ਤਾਂ ਮਜ਼ਦੂਰ ਰਹੂਗਾ। ਤਾਂ ਇਹ ਆਪਾਂ ਨੂੰ ਇੱਕ ਜੋਟੀ ਪਾਉਣ ਦੀ ਬਹੁਤ ਵੱਡੀ ਲੋੜ ਆ। ਤਾਂ ਜਿਹੜੀ ਕਣਕ ਆ ਗਈ, ਲਾ ਲਓ ਵੀ ਜਿਹੜਾ ਇਹ ਕੁਛ ਜਥੇਬੰਦੀਆਂ ਦੇ ਆਗੂਆਂ ਦੇ ਬਿਆਨ ਹੁੰਦੇ ਤੇ ਕਹਿੰਦੇ ਵਿੱਚੋਂ ਵਿਚੋਲੀਏ ਨੂੰ ਕੱਢ ਦਿਓ। ਵਿਚੋਲੀਆ ਕਿਹਨੂੰ ਕਿਹਾ ਗਿਆ? ਤਾਂ ਆੜ੍ਹਤੀਏ ਨੂੰ। ਆੜ੍ਹਤੀਆ ਇੱਕ ਜ਼ਿਮੀਂਦਾਰ ਦਾ ਨਹੁੰ ਮਾਸ ਦਾ ਰਿਸ਼ਤਾ ਬਾਈ। ਬੈਂਕ ਚੋਂ ਲੋਨ ਲੈਣ ਵਗ ਜਾਓ, ਪਹਿਲਾਂ ਥੋਤੋਂ ਆਪਣਾ 2 ਮਹੀਨੇ ਤੱਕ ਗੇੜੇ ਮਰਾਈ ਜਾਣਗੇ, ਉਹ ਵੀ ਤੁਹਾਨੂੰ 2-4 ਲੱਖ ਰੁਪਈਆ ਦੇਣਗੇ। ਤਾਂ ਆੜ੍ਹਤੀ ਇੱਕ ਇਹੀ ਜਿਹੀ ਚੀਜ਼ ਆ, ਜੇ ਅੱਜ ਤੁਹਾਨੂੰ ਭੀੜ ਪੈਂਦੀ ਆ ਬਾਈ ਲੱਖ 2 ਲੱਖ ਦੀ, ਤਾਂ ਤੁਹਾਨੂੰ ਦਿੰਦਾ ਹੈ, ਕਰਜ਼ ਤੱਕ ਵੀ ਤੁਹਾਡੇ ਕਰਦਾ ਹੈ। ਤਾਂ ਜਿਹੜਾ ਹੁਣ ਇਹਨਾਂ ਨੇ ਸਰਕਾਰਾਂ ਨੇ ਕੀ ਸੋਚਿਆ, ਉਸ ਟਾਈਮ ਇਹ ਲੱਖੋਵਾਲ ਦੇ ਬਿਆਨ ਹੁੰਦੇ ਤੇ ਵੀ ਵਿਚੋਲੀਆਂ ਨੂੰ ਕੱਢੋ, ਤਾਂ ਸਰਕਾਰ ਨੇ ਉਹ ਨੀਤੀ ਦੇ ਪੈਂਤਰੇ ਤੇ ਮੰਡੀਕਰਨ ਨੂੰ ਖਤਮ ਕਰਨ ਦੀ ਸੋਚ ਦੇ ਵਿੱਚ ਆ ਗਏ ਵੀ ਇਹ ਵੀ ਗੱਲ ਇਹਦੀ ਠੀਕ ਆ, ਕਿਉਂ ਸਰਕਾਰਾਂ ਦੇ ਪੱਖ 'ਚ ਭੁਗਤਣ ਵਾਲੀ ਗੱਲ ਹੋ ਗਈ ਸੀ। ਜੇ ਆਪਣੀ ਮੰਡੀ ਓ ਨਹੀਂ ਰਹੂਗੀ ਤਾਂ ਮੰਨ ਲਓ ਸੈਲੋਆਂ ਦੇ ਵਿੱਚ ਮਾਲ ਜਾਊਗਾ, ਤਾਂ ਬਈ ਉਹ ਤੋਂ ਬਾਅਦ ਸਰਕਾਰੀ ਤੰਤਰ ਹੀ ਨਹੀਂ ਰਹੂਗਾ, ਆਪਾਂ ਤਾਂ ਫਿਰ ਪ੍ਰਾਈਵੇਟ ਨਾਲ ਲੁੱਟਣਾ। ਜਿਹੜੀ 2200, 2300 ਰੁਪਏ ਨੂੰ ਫਸਲ ਵਿਕਣੀ ਆ, 1000 ਨੂੰ ਲੈਣ ਚਾਹੇ 1200 ਨੂੰ ਲੈਣ, ਉਹੀ ਕੰਮ ਹੋ ਜਾਣਾ। ਤਾਂ ਕਿਸਾਨ ਦੀ ਮਜਬੂਰੀ ਬਣ ਜਾਣੀ ਆ ਮਾਲ ਸਸਤੇ 'ਚ ਦੇਣਾ, ਮਜ਼ਦੂਰ ਦੀ ਬਣ ਜਾਣੀ ਆ ਮਜਬੂਰੀ 200, 250 ਰੁਪਏ ਕਿਲੋ ਕਣਕ ਖਰੀਦ ਕੇ ਆਟਾ ਪਿਹਾ ਕੇ ਖਾਣਾ। ਤਾਂ ਗੱਲ ਇਹ ਆ, ਬਹੁਤ ਵੱਡਾ ਹਮਲਾ ਹੈ, ਤਾਂ ਆਪਾਂ ਨੂੰ ਬਹੁਤ ਸੰਭਲਣ ਦੀ ਲੋੜ ਆ। ਇਸੇ ਤਰ੍ਹਾਂ ਅੱਜ ਜਿਵੇਂ ਸਾਰੇ ਵੀਰ ਬਹੁਤ ਵਧਾਈ ਦੇ ਪਾਤਰ ਨੇ, ਆਪਣੇ ਕੀਮਤੀ ਸਮਿਆਂ ਚੋਂ ਸਮਾਂ ਕੱਢ ਕੇ ਟਰੈਕਟਰ ਬਹੁਤ ਵੱਡੀ ਗਿਣਤੀ 'ਚ ਲੈ ਕੇ ਆਏ ਨੇ ਮੇਰੇ ਵੀਰ।
ਵੀਰੇ, ਤੁਹਾਡਾ ਬਹੁਤ ਧੰਨਵਾਦ ਆ ਇਸ ਗੱਲਾਂ ਦੇ ਉੱਤੇ, ਤੁਹਾਨੂੰ ਬਹੁਤ ਸਮਾਂ ਕੱਢਿਆ, ਵਧੀਆ ਜੁਝਾਰੂ ਲੋਕ ਹੋ ਤੁਸੀਂ। ਤਾਂ ਇੰਨੀ ਬੇਨਤੀਆਂ ਕਰਦੇ ਹੋਏ ਆਪਣੀ ਜਗ੍ਹਾ ਲੈਂਦੇ ਆ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।